ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤਗੜ ਲੈ ਕੇ ਹਾਜ਼ਰ ਹਾਂ ਏਜੰਡਾ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਅਦਾ ਕਰਦੇ ਅਪ੍ਰੈਲ 3 2024 ਨੂੰ ਐਡੀਸ਼ਨਲ ਸੈਸ਼ਨ ਜੱਜ ਮੁਹਾਲੀ ਸੰਦੀਪ ਸਿੰਘਲਾ ਨੇ ਇੰਸਪੈਕਟਰ ਅਮਨਜੋਤ ਕੌਰ ਸੰਧੂ ਵਿਰੁੱਧ 50 ਲੱਖ ਰੁਪਏ ਦੀ ਫਰੋਤੀ ਮੰਗਣ ਦੇ ਜੁਰਮ ਤਹਿਤ ਐਫ ਆਈ ਆਰ ਦਰਜ ਕਰਨ ਦੇ ਆਦੇਸ਼ ਦਿੱਤੇ ਸੀ ਅਦਾਲਤ ਦੇ ਫੈਸਲੇ ਦਾ ਆਧਾਰ ਬਣਿਆ ਕੁਝ ਆਡੀਓ ਵੀਡੀਓ ਰਿਕਾਰਡਿੰਗਸ ਹੁਣ ਪੰਜਾਬ ਦਸਤਾਵੇਜ਼ ਕੋਲ ਪਹੁੰਚ ਚੁੱਕੀਆਂ ਨੇ ਇਸ ਖਬਰ ਦਾ ਆਧਾਰ ਇਹ ਆਡੀਓ ਵੀਡੀਓ ਰਿਕਾਰਡਿੰਗਸ ਹੀ ਹੋਣਗੀਆਂ ਇਟ ਇਜ਼ ਆਰ ਐਕਸਕਲੂਸਿਵ ਨਿਊਜ਼ ਰਿਪੋਰਟ ਹੁਣ ਖਬਰ ਵਿਸਤਾਰ ਚ ਸੁਣੋ ਪੰਜਾਬ ਦਸਤਾਵੇਜ਼ ਕੋਲ ਤਿੰਨ ਆਡੀਓ ਵੀਡੀਓ ਰਿਕਾਰਡਿੰਗਸ ਪਹੁੰਚੀਆਂ ਨੇ ਜਿਸ ਕਾਰਨ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਘਲਾ ਨੇ 50 ਲੱਖ ਦੀ ਫਰੋਤੀ ਮੰਗਣ ਵਾਲੀ ਠੱਗ ਲੇਡੀ ਇਨਸਪੈਕਟਰ ਅਮਨ ਜੋਤਕਰ ਸੰਧੂ ਖਿਲਾਫ ਪਰਚਾ ਦਰਜ ਕਰਨ ਦੇ ਆਦੇਸ਼ ਡੀਜੀਪੀ ਨੂੰ ਦਿੱਤੇ ਨੇ ਪਹਿਲੀ ਆਡੀਓ ਰਿਕਾਰਡਿੰਗ 1 ਮਿੰਟ ਤੇ 36 ਸਕਿੰਡ ਦੀ ਹੈ ਦੂਜੀ ਰਿਕਾਰਡਿੰਗ 0.19 ਸਕਿੰਡ ਦੀ ਹੈ ਤੇ ਤੀਜੀ ਆਡੀਓ ਰਿਕਾਰਡਿੰਗ 3 ਮਿੰਟ 17 ਸਕਿੰਡ ਦੀ ਹੈ ਤਿੰਨ ਦੀ ਡੇਟ ਯਾਨੀ ਕਿ ਤਿੰਨਾ ਆਡੀਓ ਵੀਡੀਓ ਰਿਕਾਰਡਿੰਗ ਦੀ ਡੇਟ 13 1 2024 ਹੈ ਪਹਿਲੀ ਰਿਕਾਰਡਿੰਗ 'ਚ ਇੰਸਪੈਕਟਰ ਅਮਨਜੋਤ ਕੌਰ ਸੰਧੂ ਐਡਵੋਕੇਟ ਪਲਕ ਦੇਵ ਨਾਲ ਗੱਲਬਾਤ ਕਰ ਰਹੀ ਹੈ ਅਤੇ ਪੁੱਛ ਰਹੀ ਹੈ ਕਿ ਪ੍ਰਬੰਧ ਹੋ ਗਿਆ ਕਿ ਨਹੀਂ ਯਾਨੀ ਕਿ ਪੈਸੇ ਦਾ ਨੇਗੋਸ਼ੀਏਸ਼ਨ ਤੋਂ ਬਾਅਦ 50 ਲੱਖ ਤੋਂ ਗੱਲ 25 ਲੱਖ ਤੇ ਆ ਕੇ ਮੁੱਕੀ ਪਲਕਦੇਵ ਵਿਜੇ ਰਾਜ ਕਪੂਰੀਆ ਜੋ ਕਿ ਗ੍ਰਿਫਤਾਰ ਹੋ ਚੁੱਕਿਆ ਸੀ ਇਨ ਐਫ ਆਈ ਆਰ ਨੰਬਰ 9 ਆਫ 2024 ਪੁਲਿਸ ਸਟੇਸ਼ਨ ਸੁਹਾਣਾ ਮੁਹਾਲੀ ਉਹਦੀ ਕਰੀਬੀ ਯਾਨੀ ਕਿ ਦੋਸਤੀ ਫੈਮਿਲੀ ਦੀ ਵਿਜੇ ਰਾਜ ਕਪੂਰੀਆ ਇੱਕ ਆਈਟੀ ਕੰਪਨੀ ਚਲਾਉਂਦਾ ਤੇ ਉਹ ਆਨਲਾਈਨ ਕੰਪਿਊਟਰ ਮੇਨਟੇਨੈਂਸ ਸਰਵਿਸ ਪ੍ਰੋਵਾਈਡ ਕਰਦਾ ਹੈ ਤੇ ਉਸ ਦੇ ਜ਼ਿਆਦਾ ਸਬਸਕ੍ਰਾਈਬਰ ਅਮਰੀਕਾ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਵਗੈਰਾ ਦੇ ਵਿੱਚ ਨੇ ਇਹ ਰਿਕਾਰਡਿੰਗ ਜਿਹੜੀ ਹੁਣ ਤੁਸੀਂ ਸੁਣਨ ਜਾ ਰਹੇ ਹੋ ਇਹ ਪਹਿਲੀ ਰਿਕਾਰਡਿੰਗ ਹੈ ਸੁਣੋ ਹੈਲੋ ਜੀ ਮਮਾ ਜੀ ਹਾਂ ਜੀ ਹਾਂ ਜੀ ਹਾਂ ਜੀ आपकी मीटिंग हाँ जी मैम मीटिंग तो हो गई बट द मेरे को कुछ है, थोड़ी बहुत आ रही हैं क्योंकि सबके अकाउंट ट्रांसफर एक दिन की अकाउंट लिमिट्स भी है और कैश इतना रेंज नहीं हो पा रहा चलो आ, कब तक हो जाएगा मैम मुझे मंडे तक चाहिए होगा आप अगर अगर आप बुक कर सकते हो मंडे तक का टाइम दे दो द बैंक ओपन ना मेरे लिए सारी चीजें मैंने मंडे का ही बोल रहे आपको हाँ अच्छा ठीक है फिर मंडे का हाँ बिकॉज वो विजय कह रहा था अभी मैंने कहा एकदम से तो तुम मैं कुछ भी नहीं कर सकती विजय यू कांट एक्सपेक्ट मैंने बोल दिया उसे मंडे का अच्छा बोल दिया ठीक है वो मेरे हाँ, हाँ। वो ही वाज कॉलिंग अगेन उसके लिए अभी uh, मुंशी के लिए एंड देन ही वाज लाइक कि हैव यू बीन एबल टू डू एन थे अभी तो हम तेरे सामने से निकले हैं Hmm. कल भी साढ़े चार पांच वहीं पे बच गए थे आज लोहड़ी की छुट्टी hmm. थी हाउ डू यू एक्सपेक्ट आई विल बी बस ठीक hmm. है my gentleman will, uh, कर लेगा वो आप इवनिंग में रख लेते हैं मंडे को हाँ जी हाँ जी नॉट एन इशोक ओके ਦੂਜੀ 19 ਸਕਿੰਡ ਦੀ ਰਿਕਾਰਡਿੰਗ ਚ ਵਿਜੀਲੈਂਸ ਬਿਊਰੋ ਦੇ AIG ਫਲਾਈਂਗ ਸਕੁਆਡ 1 ਮਨਮੋਨ ਸ਼ਰਮਾ ਐਡਵੋਕੇਟ ਪਲਕਦੇਵ ਨਾਲ ਗੱਲਬਾਤ ਕਰ ਰਹੇ ਨੇ ਉਹ ਠਾਕ ਇਨਸਪੈਕਟਰ ਨੀ ਅਮਨਜੋਤ ਕੌਰ ਸੰਧੂ ਨੂੰ ਟਰੈਪ ਦੇ ਸਬੰਧ ਦੇ ਵਿੱਚ ਗੱਲ ਕਰ ਰਹੇ ਨੇ ਤੇ ਫਿਰ ਇਹ ਹੁਣ ਤੁਸੀਂ ਰਿਕਾਰਡਿੰਗ ਸੁਣੋ ਦਿਨਾਂ ਮੈਮ ਕੇ ਲਈ ਕੋਈ ਤੋਂ ਮੈਂ ਅੱਗੇ ਫੋਰਵਰਡ ਨਹੀਂ ਸਰ ਮੈਮ ਸੇ ਮੈਸੇਜ ਆਨਾ ਹੈ ਮੈਨੇ ਮੈਸੇਜ ਨਹੀਂ ਦੇਣਾ ਮੈਮ ਕੋਲ ਓਕੇ ਹਾਂਜੀ ਬਾਤ ਕਰ ਲੁਤਾ ਮੈਂ ਹਾਂਜੀ ਓਕੇ ਮੈਂ ਕਰਤੋਂ ਕਾਲ ਮੈਕਅਪ ਕਰ ਉਸਕੀ ਤੀਜੀ ਰਿਕਾਰਡਿੰਗ 10 ਮਿੰਟ 17 ਸੈਕਿੰਡ ਦੀ ਹੈ ਜਿਸ ਚ ਏਐਜੀ ਮਨਮੋਨ ਸ਼ਰਮਾ ਅਕਿਊਜ਼ਡ ਵਿਜੇ ਰਾਜ ਕਪੂਰੀਆ ਦੀ ਪਤਨੀ ਸੁਨੀਤਾ ਕਪੂਰੀਆ ਨਾਲ ਗੱਲਬਾਤ ਕਰ ਰਹੇ ਨੇ ਸੁਨੀਤਾ ਕਹਿ ਰਹੀ ਹੈ ਕਿ ਅਮਨਜੋਤ ਕੌਰ ਨੇ 50 ਲੱਖ ਰੁਪਏ ਮੰਗੇ ਹੈ ਤੇ ਨਾਲ ਕਿਹਾ ਉਸਨੇ ਪੈਸੇ ਉੱਪਰ ਵੀ ਦੇਣੇ ਨੇ ਇਹ ਹੈ ਜੀ ਸ਼ਰਮਾ ਕਹਿੰਦੇ ਨੇ ਮੇਰੇ ਦਫ਼ਤਰ ਆ ਜਾਓ ਆਪਾਂ ਟਰੈਪ ਕਰਕੇ ਉਹਨੂੰ ਫੜ ਲੈਨੇ ਆ ਇਹ ਰਿਕਾਰਡਿੰਗ ਹੁਣ ਤੁਸੀਂ ਸੁਣੋ ਹਲੋ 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 ਹਾਂਜੀ ਹਾਂ ਹਾਂ ਇਹ ਕੌਣ ਬੋਲ ਰਿਹਾ ਮੈਂ ਕਾਪ ਕੌਣ ਬੋਲ ਰਿਹਾ ਮੈਂ ਕਮਲਮਨ ਸ਼ਰਮਾ ਬੋਲ ਰਿਹਾ ਜੀ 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 हाँ जी हाँ जी सर हाँ जी हाँ जी, हाँ जी सर मैं ऐसा नहीं बोल रहा हूँ विजय की वाइफ हाँ जी अच्छा हाँ जी हाँ जी हाँ जी हाँ जी इसमें क्या है हाँ जी सर क्या बात है मुझे थोड़ी सी ब्रीफ कर दो सर आपने एफआईआर तो देख लिया होगा हाँ जी हाँ जी हाँ जी, हाँ जी। तो सर इसमें ना इनको मतलब ये बच्चों के मुंह से ही उगलवा रहे हैं कि मतलब बेसिकली इनके पास एज सच मतलब कोई इनको मिल नहीं रहा कुछ जो ये ढूंढ रहे हैं पता नहीं और पैसे मांग रहे हैं बेसिकली और इन्होंने फोर ट्वेंटी लगा दिया है सिक्सटी सिक्स लगा दिया है हमारा सर ऑफिस रोक दिया हुआ है अंदर बच्चों को अंदर अंदर सर पहले तो पचास लाख मांगा हाँ जी फिर उसके बाद अब हाँ जी इसने मांगे सर मुझे देखो ये पुलिस सिस्टम का मुझे नहीं पता लेकिन वहाँ पे जो एसएचओ बैठी हैं बात उनके थ्रू ही हो रही है कोई लेडी है कि हाँ जी सर लेडी है कोई उनका नाम अमनजोत है शायद वो तो करप्ट है हाँ, सही बात है ठीक होगी हाँ जी तो वो कहती मेरे को ऊपर भी देने हैं पैसे मेरे से पचास लाख से कम नहीं होगा सर अभी आज ना उन्होंने बच्चों को उन्होंने फोन पकड़ा दिए हैं उनके फोन पकड़ा दिए हैं उनके घर में फोन करवा रही हैं कि तो अब आज मतलब मेरे हस्बैंड तो अभी तक रोए नहीं हाँ भी भी दे है सर मैं तो यही बोला कि हम इकट्ठे कर सकते हैं, देख रहे हैं किससे उधार लें, किससे क्या करें? हाँ जी। तो अब मेरे हस्बैंड का फ़ोन आया है कि वो कह रहे हैं कि कोई बात नहीं उनको पता नहीं क्या प्रेशराइज़ किया हुआ है अंदर क्या प्रेशर डाला है क्या क्या टॉर्चर कर रहे हैं मार रहे हैं और वो कह रहे हैं कि तू तो एक बार पुलिस स्टेशन आ जा फिर मैं तेरे को बताता हूँ कि कैसे क्या करना है तो मैं कहा फिर कितने पैसे मांग रहे हैं ये लोग क्या है तो लास्ट मेरी बात यह है कि पच्चीस लाख मांग रहे हैं जी सर ये कोई ज़माना है ये अभी कोई टाइम है आजकल इतना इतनी करप्शन का कि एक एसएचओ लेवल का बंदा इतने पैसे मांग रहा है किस चीज़ के सर

15/1/24 ਨੂੰ ਐਗਜ਼ੀਕਿਊਟ ਹੋਣਾ ਸੀ ਯਾਨੀ ਕਿ ਇੰਪਲੀਮੈਂਟ ਹੋਣਾ ਸੀ ਦਿਨ ਸੀਗਾ ਜੀ ਸੋਮਵਾਰ 13/1/24 ਦੀਆਂ ਸਾਰੀਆਂ ਰਿਕਾਰਡਿੰਗਸ ਨੇ ਉਸ ਦਿਨ ਦਿਨ ਸੀਗਾ ਸ਼ਨੀਵਾਰ ਅਤੇ ਲੋਹੜੀ ਵੀ ਸੀ ਤੇ ਬੈਂਕ ਬੰਦ ਸੀ ਤੇ ਪੈਸੇ ਜਿਹੜੇ 25 ਲੱਖ ਰੁਪਏ ਤੇ ਗੱਲ ਨਿਬੜੀ ਉਹ ਅਰੇਂਜ ਨਹੀਂ ਸੀ ਹੋ ਸਕੇ ਤੇ ਉਸ ਤੋਂ ਬਾਅਦ ਰਿਕਾਰਡਰ 13 ਤਰੀਕ ਨੂੰ ਇਸ ਪਰਿਵਾਰ ਨੂੰ ਯਾਨੀ ਕਿ ਸੁਨੀਤਾ ਕਪੂਰੀਆ ਨੂੰ ਵਿਜੀਲੈਂਸ ਬਿਊਰੋ ਨੇ ਦੇਤਾ ਇਸ ਤਰ੍ਹਾਂ ਲੱਗਿਆ ਕਿ ਸ਼ਾਇਦ ਵਿਜੀਲੈਂਸ ਬਿਊਰੋ ਸੀਰੀਅਸ ਹੈ ਤੇ ਇਸ पीडਿਤ ਪਰਿਵਾਰ ਦੀ ਮਦਦ ਕਰਨ ਜਾ ਰਹੀ ਹੈ 14 ਇੱਕ 15 ਜਦੋਂ ਕਿ ਦਿਨ ਹੁੰਦਾ ਜੀ ਐਤਵਾਰ ਉਸ ਦਿਨ ਵਿਜੀਲੈਂਸ ਬਿਊਰੋ ਦੇ ਡੀਐਸਪੀ ਵਿਸ਼ਵਜੀਤ ਸਿੰਘ ਮਾਨ ਇਸ ਪਰਿਵਾਰ ਨੂੰ ਟੈਲੀਫੋਨ ਕਰਕੇ ਆਖਦੇ ਹੈ ਕਿ ਤੁਸੀਂ ਜੋ ਰਿਕਾਰਡਿੰਗਸ ਹੈਗੀਆਂ ਤੁਹਾਡੇ ਕੋਲ ਐਵੀਡੈਂਸ ਜੋ ਹੈ ਉਹ ਤੁਸੀਂ ਮੁੱਖ ਮੰਤਰੀ ਦੇ ਪੋਰਟਲ ਤੇ ਅਪਲੋਡ ਕਰ ਦਿਓ ਇਹ ਪੋਰਟਲ ਐਂਟੀ ਕ腐ਪਸ਼ਨ ਹੈਲਪਲਾਈਨ ਵਿੱਚ ਜੋ ਕੰਮ ਕਰਦਾ ਹੈ ਤੇ ਇਹ ਕੰਮ ਪਰਿਵਾਰ ਨੇ ਕਰ ਦਿੱਤਾ ਯਾਨੀ ਕਿ ਸੁਨੀਤਾ ਅਤੇ ਉਹਨਾਂ ਦੀ ਪਰਿਵਾਰਕ ਦੋਸਤ ਪਲਕਦੇਵ ਐਡਵੋਕੇਟ ਨੇ ਕਰ ਦਿੱਤਾ ਪਰ 14 1 2024 ਨੂੰ ਹੀ ਟਰੈਪ ਬਾਰੇ ਜਾਣਕਾਰੀ ਲੀਕ ਹੋ ਜਾਂਦੀ ਹੈ جس بارے ایڈیشنل سیشن جج संदीप سنگلا اپنے आदेश ਦੇ ਵਿੱਚ ਜ਼ਿਕਰ ਕਰਦੇ ਐ انسپکٹر अमनजोत कौर ਸ਼ਾਮ ਨੂੰ 14 1 24 ਨੂੰ ਵਿجے راج ਕਪੂਰੀਆ ਦੇ ਵਿਰੁੱਧ ਜਿਹੜੀ ਐਫ ਆਈ ਆਰ ਐਫ ਆਈ ਆਰ ਹੁੰਦੀ ਆ ਉਹਦੇ ਵਿੱਚ ਉਹਨਾਂ ਦੀ ਪਤਨੀ ਸੁਨੀਤਾ ਕਪੂਰੀਆ ਨੂੰ ਨਾਮਜ਼ਦ ਕਰ ਦਿੰਦੇ ਐ ਕਿਉਂਕਿ ਉਸ ਨੂੰ ਪਤਾ ਲੱਗ ਚੁੱਕਾ ਹੁੰਦਾ ਕਿ ਸੁਨੀਤਾ ਅਤੇ ਪਲਕ ਦੇਵ ਵਿਜੀਲੈਂਸ ਬਿਊਰੋ ਦੇ ਸੰਪਰਕ ਦੇ ਵਿੱਚ ਨੇ ਜਿਹੜਾ Trap ਐ 15 1 24 ਨੂੰ ਐਗਜ਼ੀਕਿਊਟ ਹੋਣਾ ਸੀ ਪਰ ਕਿਉਂਕਿ 14 ਤਰੀਕ ਸ਼ਾਮ ਨੂੰ ਸੁਨੀਤਾ ਨੂੰ ਨਾਮਜ਼ਦ ਕਰਤਾ ਗਿਆ ਤੇ 15 ਤਰੀਕ ਨੂੰ ਸਵੇਰੇ ਕਰੀਬ 10 ਵਜੇ ਰੇਡ ਕਰਕੇ ਜ਼ੀਰਕਪੁਰ ਇਸ ਦੇ ਘਰੇ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਪਹਿਲਾ Trap ਜਿਹੜਾ ਲਾਇਆ ਜਾਂ ਲਾਉਣ ਦੀ ਵਿਉਂਤ ਬਣਾਈ ਉਹ ਫੇਲ ਹੋ ਚੁੱਕਿਆ ਸੀ ਕਿਉਂਕਿ ਸੁਨੀਤਾ ਗ੍ਰਿਫਤਾਰ ਹੋ ਚੁੱਕੀ ਸੀ ਅਦਾਲਤ ਤੋਂ ਸੁਨੀਤਾ ਦਾ ਪੁਲਿਸ ਰਿਮਾਨ ਲਿਆ ਜਾਂਦਾ ਦੇ 3 ਦਿਨ ਕਨਜੈਕਟਿਵ ਪੁਲਿਸ ਪਹਿਲਾਂ 2 ਦਿਨ ਫਿਰ 1 ਦਿਨ ਤੇ ਇਸ ਰਿਮਾਂਡ ਦੌਰਾਨ ਸੁਹਾਣਾ ਪੁਲਿਸ ਸਟੇਸ਼ਨ ਦਾ ਇੱਕ ਮੁੰਸ਼ੀ 5-5000 ਰੁਪਏ ਐਵਰੀ ਡੇ ਦੀ ਮੰਗ ਕਰਦਾ ਹੈ 2 ਦਿਨ ਤੱਕ 5-5000 ਰੁਪਏ ਦਿੱਤਾ ਜਾਂਦਾ ਹੈ ਤੀਜੇ ਦਿਨ ਫੇਰ ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਵਿਜੀਲੈਂਸ ਬਿਊਰੋ ਦੇ اے ਜੀ ਮਨਮੋਨ ਸ਼ਰਮਾ ਹੁਣ ਦੂਜੀ ਵਾਰੀ ਟਰੈਪ ਲਾਉਣ ਦੀ ਵਿਉਂਤ ਬਣਾਉਂਦੇ ਨੇ ਪਰ ਹੋਇਆ ਉਹੀ ਜੋ ਪਹਿਲੇ ਟਰੈਪ ਵੇਲੇ ਹੋਇਆ ਸੀ ਕਿ ਇਹ ਟਰੈਪ ਫੇਲ ਹੋ ਗਿਆ ਦੱਸਦੇ ਚੱਲੀਏ ਕਿ ਇਹ ਹੈ ਜੀ ਮਨਮੋਨ ਸ਼ਰਮਾ ਦੀ ਟਰੈਪ ਟੀਮ ਦੇ ਵਿੱਚ ਉਸ ਵਕਤ ਡੀਐਸਪੀ ਬਰਿੰਦਰ ਗਿੱਲ ਅਤੇ ਡੀਐਸਪੀ ਵਿਸ਼ੂਵਜੀਤ ਸਿੰਘ ਮਾਨ ਸ਼ਾਮਲ ਸੀ ਅਤੇ ਹੁਣ ਜੋ ਸਥਿਤੀ ਹੈ ਕਿ ਡੀਐਸਪੀ ਬਰਿੰਦਰ ਗਿੱਲ ਦਾ ਤਬਾਦਲਾ ਵੀ ਵਜਲੈਂਸ ਬਿਊਰੋ ਤੋਂ ਬਾਹਰ ਕਰ ਦਿੱਤਾ ਗਿਆ ਹੈ ਐਡਵੋਕੇਟ ਬਲਕ ਦੇਵ 2312024 ਨੂੰ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਗਰਗ ਦੀ ਅਦਾਲਤ ਦੇ ਵਿੱਚ ਸੀਆਰਪੀਸੀ ਸੈਕਸ਼ਨ 156 ਤਹਿਤ ਦਰਖਾਸਤ ਪਾ ਕੇ ਮੰਗ ਕਰਦੀ ਹੈ ਕਿ ਵਜੀਲੈਂਸ ਬਿਊਰੋ ਨੂੰ ਹਦਾਇਤ ਕੀਤੀ ਜਾਏ ਕਿ ਉਹ ਅਮਨ ਜੋਤ ਕੌਰ ਸੰਧੂ ਇੰਸਪੈਕਟਰ ਦੇ ਵਿਰੁੱਧ ਪ੍ਰੋਵੈਂਸ਼ਨ ਆਫ ਕ腐ਪਸ਼ਨ ਐਕਟ 1988 ਦੇ ਤਹਿਤ ਪਰਚਾ ਦਰਜ ਕਰੇ ਇਸ ਤੋਂ ਬਾਅਦ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਘਲਾ ਵੈਜੀਲੈਂਸ ਬਿਊਰੋ ਤੋਂ ਸਟੇਟਸ ਰਿਪੋਰਟ ਮੰਗਦੇ ਨੇ ਸਟੇਟਸ ਰਿਪੋਰਟ ਫਾਈਲ ਕਰਦੇ ਐ ਏਆਜੀ ਮਨਮੋਨ ਸ਼ਰਮਾ ਸੁਨੀਤਾ ਕਪੂਰੀਆ ਨਾਬਾ ਜੇਲ੍ਹ ਦੇ ਵਿੱਚ ਬੰਦ ਹੁੰਦੀ ਹੈ ਤੇ ਏਆਜੀ ਸਾਹ ਲਿਖਦੇ ਐ ਕਿ ਜਦੋਂ ਉਸ ਨੂੰ ਪੁੱਛਿਆ ਗਿਆ ਇਹਨਾਂ ਆਡੀਓ ਵੀਡੀਓ ਰਿਕਾਰਡਿੰਗਸ ਦੇ ਬਾਰੇ ਤੇ ਉਹਨੇ ਕਿਹਾ ਕਿ ਮੈਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਕਿਉਂਕਿ ਉਹਨੂੰ ਟ੍ਰਾਂਸਕ੍ਰਿਪਟ ਵਿਖਾਈ ਗਈ ਸੀ ਦੇ ਨਾਲ ਉਹਨੇ ਕਿਹਾ ਏਆਈਜੀ ਦੇ ਮੁਤਾਬਕ ਕਿ ਮੈਂ ਪੰਜਾਬੀ ਪੜ ਨਹੀਂ ਸਕਦੀ ਤੇ ਇਹ ਆਵਾਜ਼ ਮੇਰੀ ਨਹੀਂ ਇਸ ਗੱਲ ਨੂੰ ਲਿਖ ਕੇ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਅਦਾਲਤ ਦੇ ਅੱਗੇ ਜਿਵੇਂ ਕਿ ਉਹ ਸਾਰੀਆਂ ਰਿਕਾਰਡਿੰਗਸ ਤੋਂ ਮੁਕਰ ਗਈ ਜ਼ਾਹਰ ਹੈ ਕਿ ਪਹਿਲੀਆਂ ਦੋ ਰਿਕਾਰਡਿੰਗਸ ਤਾਂ ਪਲਕਦੇਵ ਐਡਵੋਕੇਟ ਨਾਲ ਹੋਈਆਂ ਨੇ ਤੀਜੀ ਰਿਕਾਰਡਿੰਗ ਜਿਸ ਦੇ ਵਿੱਚ ਸੁਨੀਤਾ ਦੀ ਸ਼ਕਲ ਵੀ ਦਿਖਦੀ ਹੈ ਉਸ ਤੋਂ ਉਹਦਾ ਮੁਕਰਨਾ ਸੰਭਵ ਹੀ ਨਹੀਂ ਸੀ ਫਰ ਵਜਲੈਂਸ ਬਿਊਰੋ ਦੇ ਏਆਜੀ ਮਨਮੋਨ ਸ਼ਰਮਾ ਨੇ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਐਡੀਸ਼ਨਲ ਸੈਸ਼ਨ ਜੱਜ ਨੇ ਇਸ ਦਾ ਨੋਟ ਲਿਆ ਅਤੇ ਕਿਹਾ ਕਿ ਜਦੋਂ ਮੈਂ ਸਟੇਟਸ ਰਿਪੋਰਟ ਮੰਗੀ ਹੈ ਤੇ ਤੁਸੀਂ ਲਿਖੀ ਜਾਂਦੇ ਹੋ ਕਿ ਜੁਰਮ ਸਾਬਤ ਨਹੀਂ ਹੋਇਆ ਕਿਉਂਕਿ ਸੁਨੀਤਾ ਕਪੂਰੀਆ ਕਹਿੰਦੀ ਹੈ ਕਿ ਇਹ ਆਵਾਜ਼ ਮੇਰੀ ਨਹੀਂ ਤੇ ਫਿਰ ਜੱਜ ਸਾਹਿਬ ਲਿਖਦੇ ਆ ਜਦੋਂ ਮੈਂ ਸਟੇਟਸ ਰਿਪੋਰਟ ਮੰਗੀ ਹੈ ਮੈਂ ਇਹ ਤਾਂ ਪੁੱਛਿਆ ਹੀ ਨਹੀਂ ਕਿ ਜੁਰਮ ਬਣਦਾ ਹੈ ਕਿ ਨਹੀਂ ਬਣਦਾ ਤੁਸੀਂ ਅੱਗੇ ਵੱਧ ਕੇ ਇਹ ਗੱਲ ਕਿਉਂ ਕਹਿ ਰਹੇ ਹੋ ਸੋ ਇੱਥੇ ਮੈਂ ਕਹਿਣਾ ਚਾਹਾਂਗਾ ਦਿਸ ਸ਼ੋਜ਼ ਵਜੀਲੈਂਸ ਬਿਰੋਜ਼ ਓਵਰ ਜ਼ਿਲਸ ਅਪਰੋਚ ਕਿ ਮਾਮਲਾ ਰਫਾ ਦਫਾ ਕੀਤਾ ਜਾਏ ਜੱਜ ਸਾਹਿਬ ਅੱਗੇ ਲਿਖਦੇ ਨੇ ਕਿ ਲੱਗਦਾ ਹੈ ਕਿ ਵੈਜਲੈਂਸ ਬਿਊਰੋ ਦੇ 트੍ਰੈਪ ਦੀ ਜਾਣਕਾਰੀ ਵੈਜਲੈਂਸ ਬਿਊਰੋ ਦੇ ਕੁਝ ਅਧਿਕਾਰੀਆਂ ਨੇ ਖੁਦ ਹੀ ਲੀਕ ਕੀਤੀ ਹੋ ਸਕਦੀ ਹੈ ਐਪਲੀਕੈਂਟ ਪਲਕਦੇਵ ਪਿਛਲੀਆਂ ਦੋ ਤਰੀਕਾਂ ਤੋਂ ਜੱਜ ਸਾਹਿਬ ਲਿਖਦੇ ਹੈ ਅਦਾਲਤ ਦੇ ਵਿੱਚ ਪੈਰਵਾਈ ਕਰਨ ਦੇ ਲਈ ਨਹੀਂ ਆ ਰਹੀ ਇਹ ਵੀ ਸੰਭਵ ਹੈ ਕਿ ਉਸਤੇ ਕਿਸੇ ਕਿਸਮ ਦਾ ਪ੍ਰੈਸ਼ਰ ਇਸ ਇੰਸਪੈਕਟਰਨੀ ਨੇ ਪਾਇਆ ਹੋਵੇ ਜੱਜ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਲਿਖਿਆ ਇੱਕ ਅਹਿਮ ਸੰਦੇਸ਼ ਦੇ ਵਿੱਚ ਜੱਜ ਸਾਹਿਬ ਲਿਖਦੇ ਹੈ ਕਿ ਐਫ ਆਈ ਆਰ ਦਰਜ ਕਰਨ ਤੋਂ ਪਹਿਲਾਂ ਜਿਹੜਾ ਪ੍ਰਵਾਨਗੀ ਸਰਕਾਰ ਤੋਂ ਲੈਣੀ ਹੁੰਦੀ ਹੈ ਉਸ ਦੀ ਲੋੜ ਨਹੀਂ ਅੰਡਰ ਸੈਕਸ਼ਨ 197 ਸੀ ਆਰ ਪੀ ਸੀ ਕਿਉਂਕਿ ਇਹ ਜੋ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਇਹ ਆਫੀਸ਼ੀਅਲ ਡਿਸਚਾਰਜ ਆਫ ਡਿਊਟੀ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਜੱਜ ਸਾਹਿਬ ਨੇ ਸੁਪਰੀਮ ਕੋਰਟ ਦੀਆਂ ਕੁਝ ਜੱਜਮੈਂਟਸ ਵੀ ਸਾਈਟ ਕੀਤੀਆਂ ਕੋਰਟ ਜਿੱਤੀਆਂ ਜਿਨ੍ਹਾਂ ਦੇ ਮੁਤਾਬਕ ਇਹ ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਵਿੱਚ ਪਰ ਵਾਂਗੀ ਦੀ ਲੋਡ ਸਰਕਾਰ ਤੋਂ ਨਹੀਂ ਹੁੰਦੀ ਇਨਸਪੈਕਟਰ ਅਮਨ ਜੋਤਕੌਰ ਸੰਧੂ ਐਨੀ ਸ਼ਕਤੀਸ਼ਾਲੀ ਨਜ਼ਰ ਆਉਂਦੀ ਆ ਕਿ ਵਜੀਲੈਂਸ ਬਿਊਰੋ ਜਨਵਰੀ 13 ਤੋਂ ਲੈ ਕੇ ਜਦੋਂ ਉਹਨਾਂ ਕੋਲ ਜਾਣਕਾਰੀ ਪ੍ਰਾਪਤ ਹੋਈ ਕਿ ਐਕਸਟਰਸ਼ਨ ਕੀਤੀ ਜਾ ਰਹੀ ਹੈ ਅਪ੍ਰੈਲ ਤਿੰਨ ਤੱਕ ਇਸ ਸ਼ਿਕਾਇਤ ਤੇ ਕੋਈ ਮੁਕੱਦਮਾ ਦਰਜ ਨਹੀਂ ਕਰਦੀ ਸੂਤਰਾਂ ਮੁਤਾਬਕ ਇਨਸਪੈਕਟਰ ਅਮਰਜੋਤਕੌਰ ਵਿਰੁੱਧ ਲੁਧਿਆਣਾ ਚ ਵੀ ਇੱਕ ਫਰੋਤੀ ਦਾ ਮਾਮਲਾ ਦਰਜ ਹੋਇਆ ਸੀ ਪਰ ਕੁਝ ਆਈਪੀਐਸ ਅਫਸਰਾਂ ਨਾਲ ਨੇੜਤਾ ਹੋਣ ਕਾਰਨ ਇਸ ਸ਼ਿਕਾਇਤ ਦਾ ਨਿਪਟਾਰਾ ਕਰ ਦਿੱਤਾ ਗਿਆ ਕਿਉਂਕਿ ਜਿਹੜਾ ਸ਼ਿਕਾਇਤ ਕਰਤਾ ਸੀ ਉਹਦੇ ਨਾਲ ਕੰਪਰੋਮਾਈਜ਼ ਡੀਲ ਤੈਅ ਕਰ ਲਈ ਗਈ। ਪਲਕਦੇਵ ਵੱਲੋਂ ਹਾਈ ਕੋਰਟ 'ਚ ਪਾਈ ਪਟੀਸ਼ਨ ਦੇ ਮੁਤਾਬਕ ਇੰਸਪੈਕਟਰ ਅਮਨ ਜੋਤ ਜੋਤਕੌਰ ਨੇ 31 1 2024 ਨੂੰ ਉਸ ਨੂੰ ਸਮਨ ਜਾਰੀ ਕੀਤਾ ਅਤੇ ਕਿਹਾ ਕਿ ਉਹ ਹਾਜ਼ਰ ਹੋਵੇ। ਮਤਲਬ ਕਿ ਵਕੀਲ ਸਾਹਿਬ ਦੀ ਇਸ ਕੇਸ ਦੇ ਵਿੱਚ ਸ਼ਮੂਲੀਅਤ ਬਾਰੇ ਵੀ ਅਮਨਜੋਤ ਕੌਰ ਨੇ ਸ਼ੱਕ ਪੈਦਾ ਹੋ ਗਿਆ ਔਰ ਉਹਦੀ ਤਲਬੀ ਕੀਤੀ ਐਡਵੋਕੇਟ ਪਲਕ ਦੇਵ ਦੇ ਬਿਹਾਫ ਤੇ ਐਡਵੋਕੇਟ ਸਾਹਿਰ ਸਿੰਘ ਵਿਰਕ ਨੇ ਹਾਈ ਕੋਰਟ ਚ ਦਰਖਾਸਤ ਪਾ ਕੇ ਯਾਨੀ ਕਿ ਪਟੀਸ਼ਨ ਪਾ ਕੇ ਉਸ ਲਈ ਪ੍ਰੋਟੈਕਸ਼ਨ ਮੰਗੀ ਇਹ ਆਦੇਸ਼ ਹਾਈ ਕੋਰਟ ਨੇ ਜਾਰੀ ਕੀਤਾ ਕਿ ਅਗਲੇ ਹੁਕਮਾ ਤੱਕ ਐਡਵੋਕੇਟ ਪਲਕ ਦੇਵਰੋਧ ਕੋਈ ਕੁਰਸਿਵ ਮੈਥਡ ਇਸਤੇਮਾਲ ਨਹੀਂ ਕੀਤਾ ਜਾਏਗਾ 바ਰ ਐਸੋਸੀਏਸ਼ਨ ਆਫ ਹਾਈ ਕੋਰਟ ਅਤੇ ਪਲਕ ਦੇਵ ਖੁਦ ਨੇ ਪੰਜਾਬ ਦੇ ਡੀਜੀਪੀ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਸ਼ਿਕਾਇਤ ਦਿੱਤੀ ਪਰ ਉਸ ਦਾ ਕੋਈ ਨਤੀਜਾ ਸਾਹਮਣੇ ਨਹੀਂ ਆਇਆ ਸਿੱਟਾ ਇਸ ਖਬਰ ਦਾ ਨਿਕਲਦਾ ਹੈ ਮੋਹਾਲੀ ਪੁਲਿਸ ਅਤੇ ਵਜਲੈਂਸ ਬਿਊਰੋ ਵਿਚਕਾਰ ਇੱਕ ਦੂਜੇ ਦੇ ਤਾਲਮੇਲ ਨਾਲ ਕੰਮ ਕਰਨ ਦਾ ਸਮਝੌਤਾ ਇੱਕ ਦੂਜੇ ਦੇ ਦੋਸਤ ਮਿੱਤਰਾਂ ਦੇ ਵਿਰੁੱਧ ਕਾਰਵਾਈ ਨਾ ਕਰਨ ਦਾ ਸਮਝੌਤਾ ਨਜ਼ਰ ਆਉਂਦਾ ਹੈ ਮੁਹਾਲੀ ਦੇ ਐਸਐਸਪੀ ਦੇ ਵਿਰੁੱਧ ਹਾਈ ਕੋਰਟ ਵੱਲੋਂ ਘਟੋ ਘਟ ਤਿੰਨ ਵਾਰੀ 네ਗੇਟਿਵ ਰਿਪੋਰਟਸ ਆਈਆਂ ਨੇ ਆਦੇਸ਼ ਆਏ ਨੇ ਹਾਈ ਕੋਰਟ ਦੇ ਇੱਕ ਵਾਰੰਟ ਅਫਸਰ ਨੂੰ ਸਪੈਸ਼ਲ ਸੈੱਲ ਪੁਲਿਸ ਸਟੇਸ਼ਨ ਮਟੌਰ ਦੇ ਵਿੱਚ ਕੁੱਟਮਾਰ ਕੀਤੀ ਗਈ ਔਰ ਉਸ ਦੇ ਸਬੰਧ ਦੇ ਵਿੱਚ ਏਡੀਜੀਪੀ ਨਿਲਬ ਕਿਸ਼ੋਰ ਨੇ ਇਨਕੁਆਇਰੀ ਕਰਕੇ ਆਪਣੀ ਜਾਂਚ ਰਿਪੋਰਟ ਡੀਜੀਪੀ ਨੂੰ ਭੇਜ ਦਿੱਤੀ ਹੈ ਜੋ ਕਿ ਹਾਈ ਕੋਰਟ 'ਚ ਅਗਲੀ ਤਰੀਕ ਨੂੰ ਪੇਸ਼ ਕੀਤੀ ਜਾਏਗੀ ਹਾਈ ਕੋਰਟ ਨੇ ਕਿਹਾ ਸੀ ਕਿ ਇਹ ਜਾਂਚ ਦੇ ਘੇਰੇ ਵਿੱਚ ਤੁਸੀਂ ਐਸਐਸਪੀ ਦੀ ਕਾਰਗੁਜ਼ਾਰਦਗੀ ਬਾਰੇ ਵੀ ਜ਼ਿਕਰ ਕਰਨਾ ਹੈ ਐਸਐਸਪੀ ਸੰਦੀਪ ਗਰਗ ਨੂੰ ਇਨ ਪਰਸਨ ਅਪੀਅਰ ਹੋਣ ਲਈ ਵੀ ਕਈ ਵਾਰ ਹਾਈ ਕੋਰਟ ਨੇ ਕਿਹਾ ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂ ਬਿਲਕੁਲ ਸਰਕ ਦੀ ਨਜ਼ਰ ਨਹੀਂ ਆਉਂਦੀ ਮਨੂ ਰਿੰਦਰ ਸਿੰਘ ਤਗੜ ਨੂੰ ਆਗਿਆ ਦਿਓ ਜੀ ਸਤਿ ਸ੍ਰੀ ਅਕਾਲ ਨਮਸਕਾਰ ਖੁਦਾ হাফেজ